ਸਰ, ਰੱਖੜੀ ਦਾ ਤਿਉਹਾਰ ਅਸੀਂ ਇਸ ਕਰਕੇ ਮਨਾਉਂਦੇ ਹਾਂ ਕਿ ਇਸ ਦਿਨ ਦੁਰਯੋਧਨ ਨੇ ਦਰੋਪਦੀ ਦੀ ਜਦੋਂ ਸਾੜੀ ਉਤਾਰੀ ਸੀ, ਉਹਦੀ ਲਾਜ ਬਚਾਉਣ ਵਾਸਤੇ ਉਹਨੇ ਕ੍ਰਿਸ਼ਨ ਜੀ ਨੂੰ ਯਾਦ ਕੀਤਾ। ਕ੍ਰਿਸ਼ਨ ਜੀ ਪ੍ਰਗਟ ਹੋਏ ਅਤੇ ਉਹਨਾਂ ਨੇ ਆਪਣੇ ਦੁ ਸੁਦਰਸ਼ਨ ਦੇ ਨਾਲ ਉਹਨਾਂ ਦੀ ਲਾਜ ਬਚਾਈ, ਸਾੜੀ ਉਹਨਾਂ ਨੂੰ ਪਹਿਨਾ ਕੇ। ਔਰ ਉਹਨਾਂ ਦੇ ਸੁਦਰਸ਼ਨ ਦੇ ਨਾਲ ਜੋ ਉਹਨਾਂ ਦੇ ਕੱਟ ਲੱਗ ਗਿਆ ਸੀ ਫਿੰਗਰ 'ਤੇ, ਉਹ ਖੂਨ ਵੇਖ ਕੇ ਦਰੋਪਦੀ ਜੀ ਨੇ ਆਪਣੀ ਸਾੜੀ ਉਤਾਰ ਕੇ ਉਹਨਾਂ ਦੇ ਹੱਥ 'ਤੇ ਬੰਨ੍ਹੀ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਭਰਾ ਹੋ। ਅਤੇ ਸਾਰੀ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਭੈਣ ਆਪ ਰੱਖੜੀ ਬੰਨ੍ਹੇਗੀ ਆਪਣੇ ਭਰਾ ਨੂੰ, ਉਸ ਸਮੇਂ ਉਹਦਾ ਭਰਾ ਉਹਦੀ ਲਾਜ ਬਚਾਏਗਾ, ਉਹਦੀ ਰੱਖਿਆ ਕਰੇਗਾ ਔਰ ਵਚਨ ਦੇਗਾ ਕਿ ਅੱਜ ਤੋਂ ਬਾਅਦ ਮੈਂ ਤੇਰਾ ਭਰਾ ਵਾਂ ਅਤੇ ਤੇਰੀ ਸੁਰੱਖਿਆ ਕਰਨਾ ਮੇਰੀ ਜ਼ਿੰਮੇਵਾਰੀ ਹੈ। ਔਰ ਸਾਡੇ ਸਿੱਖ ਜਥੇਬੰਦੀਆਂ ਜਿਹੜੀਆਂ, ਉਹਨਾਂ ਵਿੱਚ ਰੱਖੜੀ ਉਹ ਮੰਨਦੇ ਨੇ ਕਿ ਬਾਬਾ ਨਾਨਕ ਜੀ ਨੂੰ ਭੈਣ ਬੇਬੇ ਨਾਨਕੀ ਨੇ ਰੱਖੜੀ ਬੰਨ੍ਹੀ ਸੀ, ਇਸ ਕਰਕੇ ਰੱਖੜੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ।
ਭੈਣ ਭਰਾ ਦਾ ਪ੍ਰਸਿੱਧ ਤਿਉਹਾਰ ਹੈਗਾ ਆ ਵੀ, ਠੀਕ ਹੈ। ਇਹਦੇ ਵਿੱਚ ਰੱਖ ਭੈਣ ਭਰਾ ਪਿਆਰ ਦੇ ਤੌਰ 'ਤੇ ਇੱਕ ਦੂਜੇ ਨੂੰ ਰੱਖੜੀ ਬੰਨ੍ਹਦੇ ਆ ਵੀ ਕਿ ਭਰਾ ਭੈਣ ਦੀ ਰਕਸ਼ਾ ਕਰੇਗਾ ਵੀ, ਇਸ ਲਈ ਰੱਖੜੀ ਬੰਨ੍ਹਦੇ ਆ।
ਭੈਣ ਭਰਾ ਦਾ ਪਿਆਰ ਹੁੰਦਾ ਹੈ ਰੱਖੜੀ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ।
ਮਨਾਇਆ
ਰੱਖੜੀ ਦਾ ਤਿਉਹਾਰ ਇੱਕ ਭੈਣ ਭਰਾਵਾਂ ਦਾ ਪਿਆਰ ਹੁੰਦਾ ਆ, ਇੱਕ ਤਾਂ ਕਰਕੇ ਮਨਾ ਹਰ ਸਾਲ ਇਹ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਪੰਜਾਬ ਦੇ ਵਿੱਚ, ਹਰ ਇੱਕ ਥਾਵਾਂ ਦੇ ਵਿੱਚ। ਅੱਜ ਕੱਲ੍ਹ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਅਤੇ ਇਹ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਕ੍ਰਿਸ਼ਨ ਭਗਵਾਨ ਅਤੇ ਦਰੋਪਦੀ ਦਾ ਜਦੋਂ ਚੀਰ ਹਰਨ ਹੋ ਰਿਹਾ ਸੀਗਾ ਅਤੇ ਕ੍ਰਿਸ਼ਨ ਭਗਵਾਨ ਜੀ ਨੇ ਦਰੋਪਦੀ ਮਾਤਾ ਜੀ ਨੂੰ ਮਤਲਬ ਬਚਾਇਆ ਸੀਗਾ, ਉਹਨਾਂ ਦਾ ਜਦੋਂ ਚੀਰ ਹਰਨ ਹੋ ਰਿਹਾ ਸੀਗਾ, ਅਤੇ ਤਾਂ ਕਰਕੇ ਮਤਲਬ ਜਦੋਂ ਉਹਨਾਂ ਦੇ ਦਰੋਪਦੀ ਨੇ ਜਦੋਂ ਮਤਲਬ ਆਪਣੀ ਚੀਰ ਹਰਨ ਹੋ ਰਿਹਾ ਸੀ ਜਦੋਂ ਉਹਨਾਂ ਦਾ ਉਹਨਾਂ ਨੇ ਆਪਣੀ ਸਾੜੀ ਪਾੜ ਕੇ ਅਤੇ ਉਹਨਾਂ ਦੇ ਕ੍ਰਿਸ਼ਨ ਭਗਵਾਨ ਜੀ ਦੇ ਹੱਥ ਦੇ ਉੱਤੇ ਬੰਨ੍ਹੀ ਸੀ, ਤਾਂ ਕਰਕੇ ਇਹ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਪਰ ਕਿਉਂ ਮਨਾਇਆ ਜਾਂਦਾ? ਰੱਖੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਕਿਉਂਕਿ ਉਸ ਦਿਨ ਭਗਵਾਨ ਕ੍ਰਿਸ਼ਨ ਜੀ ਨੇ ਦਰੋਪਦੀ ਮਾਤਾ ਦੀ ਲਾਜ ਬਚਾਈ ਸੀ। ਜਦੋਂ ਉਹਨਾਂ ਦੇ ਸਾਰਿਆਂ ਦੇ ਸਾਹਮਣੇ ਜਦੋਂ ਉਹਨਾਂ ਦਾ ਚੀਰ ਹਰਨ ਹੋ ਰਿਹਾ ਸੀ ਅਤੇ ਉਸ਼ਮ ਚੱਕਰ ਦੇ ਨਾਲ ਉਹਨਾਂ ਦਾ ਹੱਥ ਕੱਟ ਗਿਆ ਅਤੇ ਦਰੋਪਦੀ ਮਾਤਾ ਨੇ ਆਪਣੀ ਸਾੜੀ ਪਾੜ ਕੇ ਅਤੇ ਉਹਨਾਂ ਦੇ ਹੱਥ 'ਤੇ ਬੰਨ੍ਹੀ ਸੀ ਅਤੇ ਫਿਰ ਇਸ ਕਰਕੇ ਕ੍ਰਿਸ਼ਨ ਜੀ ਨੇ ਉਹਨਾਂ ਦੀ ਲਾਜ ਬਚਾਈ ਸੀ।